ਆਓ ਆਓ, ਚੰਗਾ ਹੋਇਆ willowood ਵਾਲੇ ਡਾਕਟਰ ਸਾਹਿਬ ਵੀ ਆ ਗਏ। ਕਿਵੇਂ ਹੋ ਜੀ? ਹੋਰ ਪ੍ਰਧਾਨ ਜੀ, ਇਸ ਵਾਰ ਤੁਹਾਡੀ ਫਸਲ ਕਿਵੇਂ ਰਹੀ? ਅਰੇ ਡਾਕਟਰ ਸਾਹਿਬ, ਇਸ ਸਾਲ ਤਾਂ ਫਸਲ ਬਹੁਤ ਚੰਗੀ ਹੋਈ ਹੈ। ਤੁਹਾਡੀਆਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਟਨਾਸ਼ਕਾਂ ਦੀ ਚੋਣ ਕੀਤੀ ਅਤੇ ਸਹੀ ਸਮੇਂ ਤੇ ਵਰਤੋਂ ਕੀਤੀ। ਵਾਹ ਮੁਖੀਆ ਜੀ, ਵਧਾਈ ਹੋਵੇ। ਮੇਰੀ ਫਸਲ ਨੂੰ ਵੇਖ ਕੇ ਸਾਰੇ ਕਿਸਾਨ ਭਰਾ ਤੁਹਾਨੂੰ ਮਿਲਣਾ ਅਤੇ ਤੁਹਾਡਾ ਸੁਝਾਅ ਲੈਣਾ ਚਾਹੁੰਦੇ ਹਨ। ਜ਼ਰੂਰ, ਮੈਂ ਸਾਰਿਆਂ ਨੂੰ ਮਿਲਾਂਗਾ। ਚਲੋ ਮਿਲਦੇ ਹਾਂ ਸਾਰਿਆਂ ਨੂੰ। ਕਿਸਾਨ ਭਰਾਵੋ, ਅੱਜ ਮੈਂ ਤੁਹਾਨੂੰ ਕੁਝ ਸੁਝਾਅ ਦੇਵਾਂਗਾ ਜਿਸ ਨਾਲ ਤੁਹਾਨੂੰ ਚੰਗੀ ਫਸਲ ਮਿਲੇਗੀ। ਚੰਗੀ ਫਸਲ ਦੇ ਨਾਲ ਇਹ ਵੀ ਦੱਸਾਂਗਾ ਕਿ ਕਿਹੜੇ ਕੀਟਨਾਸ਼ਕ ਕਦੋਂ ਅਤੇ ਕਿਵੇਂ ਵਰਤੋਂ ਕਰਨੇ ਚਾਹੀਦੇ ਹਨ, ਜਿਸ ਨਾਲ ਫਸਲ ਵੀ ਵਧੀਆ ਹੋਵੇ, ਵਾਤਾਵਰਣ ਵੀ ਚੰਗਾ ਰਹੇ ਅਤੇ ਜੀਵਨ ਵਿੱਚ ਖੁਸ਼ਹਾਲੀ ਬਣੀ ਰਹੇ। ਚੰਗੀ ਫਸਲ ਉਗਾਉਣ ਅਤੇ ਫਸਲ ਦੀ ਕਟਾਈ ਤੋਂ ਬਾਅਦ ਦੇ ਨੁਕਸਾਨ ਤੋਂ ਬਚਣ ਲਈ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਕੀਟਨਾਸ਼ਕਾਂ ਦੀ ਸੁਰੱਖਿਅਤ ਵਰਤੋਂ ਕਰਨ ਦੇ ਲਈ ਕੁਝ ਛੋਟੀ ਪਰ ਮੋਟੀ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ ਹਨ। ਕੀਟਨਾਸ਼ਕ ਉਦੋਂ ਖਰੀਦੋ ਜਦੋਂ ਉਸ ਦੀ ਲੋੜ ਹੋਵੇ, ਮਤਲਬ ਕੀੜੇ ਜਾਂ ਬਿਮਾਰੀ ਦਾ ਪ੍ਰਭਾਵ ਵੇਖ ਕੇ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ। ਕੀਟਨਾਸ਼ਕ ਹਮੇਸ਼ਾ ਪੰਜੀਕ੍ਰਿਤ ਦੁਕਾਨ ਤੋਂ ਖਰੀਦਣੇ ਚਾਹੀਦੇ ਹਨ। ਕੀਟਨਾਸ਼ਕਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਂਦੇ ਸਮੇਂ ਖਾਣ ਦੀਆਂ ਚੀਜ਼ਾਂ ਲੋਕਾਂ ਅਤੇ ਜਾਨਵਰਾਂ ਤੋਂ ਦੂਰ ਰੱਖੋ। ਕੀਟਨਾਸ਼ਕਾਂ ਨੂੰ ਸੁਰੱਖਿਅਤ ਢੰਗ ਨਾਲ ਤਾਲਾ ਲਗਾ ਕੇ ਬੱਚਿਆਂ ਅਤੇ ਜਾਨਵਰਾਂ ਦੀ ਪਹੁੰਚ ਤੋਂ ਦੂਰ ਰੱਖਣਾ ਚਾਹੀਦਾ ਹੈ। ਵਰਤੋਂ ਤੋਂ ਪਹਿਲਾਂ ਕੀਟਨਾਸ਼ਕ ਲੇਬਲਾਂ ਨੂੰ ਧਿਆਨ ਨਾਲ ਪੜ੍ਹ ਲੈਣਾ ਚਾਹੀਦਾ ਹੈ ਅਤੇ ਜ਼ਰੂਰੀ ਚਿੰਨ੍ਹਾਂ ਨੂੰ ਜ਼ਰੂਰ ਸਮਝ ਲੈਣਾ ਚਾਹੀਦਾ ਹੈ। ਛਿੜਕਾਅ ਕਰਨ ਵਾਲੇ ਉਪਕਰਨਾਂ ਦੀ ਸਹੀ ਤਰੀਕੇ ਦੇ ਨਾਲ ਸਾਂਭ ਸੰਭਾਲ ਅਤੇ ਛਿੜਕਾਅ ਲਈ ਸਹੀ ਨੋਜ਼ਲ ਦੀ ਵਰਤੋਂ ਕਰਨੀ ਚਾਹੀਦੀ ਹੈ। ਕੀਟਨਾਸ਼ਕਾਂ ਨੂੰ ਮਾਪਣ, ਘੋਲ ਬਣਾਉਣ ਅਤੇ ਛਿੜਕਾਅ ਵੇਲੇ ਉਚਿਤ ਨਿੱਜੀ ਸੁਰੱਖਿਆ ਉਪਕਰਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਕੀਟਨਾਸ਼ਕਾਂ ਦੇ ਖਾਲੀ ਡੱਬਿਆਂ ਨੂੰ ਤਿੰਨ ਵਾਰ ਧੋਣਾ ਚਾਹੀਦਾ ਹੈ ਅਤੇ ਮੁੜ ਵਰਤੋਂ ਤੋਂ ਬਚਣ ਲਈ ਉਸ ਵਿੱਚ ਛੇਕ ਕਰਕੇ ਜਾਂ ਕੱਟ ਕੇ ਸਹੀ ਥਾਂ ਤੇ ਸੁੱਟ ਦੇਣਾ ਚਾਹੀਦਾ ਹੈ। ਕੀਟਨਾਸ਼ਕਾਂ ਦੀ ਵਰਤੋਂ ਕਰਨ ਤੋਂ ਬਾਅਦ ਸਾਨੂੰ ਉਚਿਤ ਨਿੱਜੀ ਸਫਾਈ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਅਤੇ ਹਾਂ, ਛਿੜਕਾਅ ਕਰਦੇ ਸਮੇਂ ਖਾਣਾ ਪੀਣਾ ਜਾਂ ਧੂਮਰਪਾਨ ਨਹੀਂ ਕਰਨਾ ਚਾਹੀਦਾ ਹੈ। ਕਿਸੇ ਵੀ ਦੁਰਘਟਨਾ ਦੀ ਸਥਿਤੀ ਵਿੱਚ ਤੁਰੰਤ ਡਾਕਟਰ ਕੋਲ ਜਾਣਾ ਚਾਹੀਦਾ ਹੈ ਅਤੇ ਆਪਣੇ ਨਾਲ ਕੀਟਨਾਸ਼ਕ ਲੇਬਲ ਜ਼ਰੂਰ ਲੈ ਕੇ ਜਾਓ।
ਡਾਕਟਰ ਸਾਹਿਬ, ਇਸ ਸਾਲ ਮੇਰੀ ਫਸਲ ਖਰਾਬ ਹੋ ਗਈ।
ਕੀਟਨਾਸ਼ਕ ਕਿੱਥੋਂ ਖਰੀਦੇ ਸੀ?
ਇਸ ਸਾਲ ਮੈਂ ਇੱਕ ਮੋਬਾਈਲ ਵੈਨ ਤੋਂ ਕੀਟਨਾਸ਼ਕ ਖਰੀਦੇ ਸਨ। ਉਹਨਾਂ ਦੀ ਕੀਮਤ ਘੱਟ ਸੀ। ਉਹਨਾਂ ਨੇ ਕਿਹਾ ਕਿ ਇਹ ਨਵਾਂ ਕੀਟਨਾਸ਼ਕ ਹੈ, ਇਸਤੇਮਾਲ ਕਰਨ ਵਿੱਚ ਸੁਰੱਖਿਅਤ ਹੈ ਅਤੇ ਕੀੜਿਆਂ ਲਈ ਘਾਤਕ ਹੈ। ਉਹਨਾਂ ਨੇ ਕਿਹਾ ਸੀ ਕਿ ਫਸਲ ਚੰਗੀ ਹੋਵੇਗੀ ਅਤੇ ਹਾਂ, ਮੈਨੂੰ ਯਾਦ ਹੈ ਕਿ ਉਹਨਾਂ ਨੇ ਰਸੀਦ ਦੇਣ ਤੋਂ ਮਨ੍ਹਾ ਕਰ ਦਿੱਤਾ ਸੀ।
ਉਹ ਰਮੇਸ਼ ਵੀਰ, ਤੁਸੀਂ ਸਾਰੇ ਤਰੀਕੇ ਸਹੀ ਅਪਣਾਏ ਸਨ, ਪਰ ਜਦੋਂ ਤੁਸੀਂ ਸਸਤੇ ਦੇ ਚੱਕਰ ਵਿੱਚ ਨਕਲੀ ਕੀਟਨਾਸ਼ਕ ਦੀ ਵਰਤੋਂ ਕਰੋਗੇ ਤਾਂ ਨੁਕਸਾਨ ਤਾਂ ਹੋਵੇਗਾ ਹੀ, ਅਤੇ ਸਿਰਫ ਫਸਲ ਹੀ ਨਹੀਂ, ਤੁਹਾਡੀ ਸਿਹਤ, ਅਤੇ ਵਾਤਾਵਰਣ ਨੂੰ ਵੀ ਨੁਕਸਾਨ ਹੁੰਦਾ ਹੈ। ਕਿਸਾਨ ਭਰਾਵੋ, ਨਕਲੀ ਕੀਟਨਾਸ਼ਕਾਂ ਅਤੇ ਉਹਨਾਂ ਦੇ ਲੇਬਲ ਨੂੰ ਵੇਖਣ ਵਿੱਚ ਬਿਲਕੁਲ ਅਸਲੀ ਕੀਟਨਾਸ਼ਕਾਂ ਵਰਗਾ ਬਣਾਇਆ ਜਾਂਦਾ ਹੈ। ਇਹ ਸਰਕਾਰ ਕੋਲ ਪੰਜੀਕ੍ਰਿਤ ਨਹੀਂ ਹੁੰਦੇ ਅਤੇ ਇਹ ਗੈਰ ਕਾਨੂੰਨੀ ਹੁੰਦੇ ਹਨ। ਇਹ ਨਕਲੀ ਕੀਟਨਾਸ਼ਕ ਬੇਕਾਰ ਹੁੰਦੇ ਹਨ ਅਤੇ ਕੀੜਿਆਂ ਤੇ ਬਹੁਤ ਘੱਟ ਜਾਂ ਫਿਰ ਕੋਈ ਅਸਰ ਨਹੀਂ ਪਾਉਂਦੇ ਹਨ, ਜਿਸ ਕਰਕੇ ਫਸਲ ਖਰਾਬ ਹੋ ਜਾਂਦੀ ਹੈ, ਜਿਸ ਨਾਲ ਤੁਹਾਡੀ ਮਹੀਨਿਆਂ ਦੀ ਮਿਹਨਤ ਅਤੇ ਪੈਸੇ ਦਾ ਵੀ ਨੁਕਸਾਨ ਹੁੰਦਾ ਹੈ। ਇੰਨਾ ਹੀ ਨਹੀਂ, ਇਹ ਨਕਲੀ ਕੀਟਨਾਸ਼ਕ ਹਾਨੀਕਾਰਕ ਹੁੰਦੇ ਹਨ ਅਤੇ ਇਹ ਜ਼ਹਿਰੀਲੇ ਰਹਿੰਦ ਖੂੰਹਦ ਛੱਡਦੇ ਹਨ, ਜੋ ਕਿ ਫਸਲਾਂ, ਜਾਨਵਰਾਂ, ਮਿੱਟੀ, ਪਾਣੀ ਅਤੇ ਪਰਿਆਵਰਣ ਨੂੰ ਵੀ ਖਤਰੇ ਵਿੱਚ ਪਾਉਂਦੇ ਹਨ। ਸਮਝ ਗਏ ਨਾ? ਨਕਲੀ ਕੀਟਨਾਸ਼ਕਾਂ ਦੀ ਵਰਤੋਂ ਕਰਨ ਦਾ ਕੋਈ ਫਾਇਦਾ ਨਹੀਂ ਹੈ, ਸਾਰਿਆਂ ਦਾ ਨੁਕਸਾਨ ਹੀ ਹੈ।
ਹੇ ਰੱਬਾ, ਫਿਰ ਕੋਈ ਕੀ ਕਰੇ?
ਇੱਕ ਜਾਗਰੂਕ ਕਿਸਾਨ ਹੋਣ ਦੇ ਨਾਤੇ ਖਰੀਦਦਾਰੀ ਕਰਦੇ ਸਮੇਂ ਹਮੇਸ਼ਾ ਬਿੱਲ ਜਾਂ ਰਸੀਦ ਲੈਣੀ ਚਾਹੀਦੀ ਹੈ। ਕੀਮਤ ਦੇ ਬਾਰੇ ਸ਼ੱਕ ਹੋਵੇ ਤਾਂ ਖਰੀਦਣਾ ਨਹੀਂ ਚਾਹੀਦਾ। ਹਰ ਡੱਬੇ ਦੀ ਪੰਜੀਕਰਨ, ਨਿਰਮਾਣ ਅਤੇ ਐਕਸਪਾਇਰੀ ਜਾਣਕਾਰੀ ਦੀ ਜਾਂਚ ਕਰ ਲੈਣੀ ਚਾਹੀਦੀ ਹੈ। ਇਹ ਸੁਨਿਸ਼ਚਿਤ ਕਰ ਲੈਣਾ ਚਾਹੀਦਾ ਹੈ ਕਿ ਡੱਬੇ ਦੀ ਸੀਲ ਟੁੱਟੀ ਨਾ ਹੋਵੇ ਜਾਂ ਇਸ ਨਾਲ ਛੇੜਛਾੜ ਨਾ ਕੀਤੀ ਗਈ ਹੋਵੇ। ਵਧੇਰੀ ਜਾਣਕਾਰੀ ਲਈ ਪੈਕ ਤੇ ਦਿੱਤੇ ਗਏ ਨੰਬਰ ਤੇ ਫੋਨ ਕਰਨਾ ਚਾਹੀਦਾ ਹੈ ਅਤੇ ਹਾਂ, ਛਿੜਕਾਅ ਕਰਦੇ ਸਮੇਂ ਨਿੱਜੀ ਸੁਰੱਖਿਆ ਉਪਕਰਨਾਂ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਧੰਨਵਾਦ ਡਾਕਟਰ ਸਾਹਿਬ, ਇੰਨੀ ਚੰਗੀ ਜਾਣਕਾਰੀ ਦੇਣ ਲਈ। ਅਸੀਂ ਸਾਰੇ ਚੰਗੀ ਤਰ੍ਹਾਂ ਸਮਝ ਗਏ ਹਾਂ। ਅਸੀਂ ਸਾਰੇ ਤੁਹਾਡੀ ਗੱਲਾਂ ਨੂੰ ਧਿਆਨ ਵਿੱਚ ਰੱਖਾਂਗੇ।